ਇਹਨਾਂ ਨੂੰ ਸਾਰੇ ਕਹੋ ਸਰ ਸਰ ਇਹਦਾਂ ਨੂੰ ਕਮ ਨਹੀਂ ਅਕੜੇ ਤੇ ਪੰਨੇ ਲੁਕਾ ਅਜੇ ਸਰਕਟ ਹਾਊਸ ਦੇ ਵਿੱਚ ਮਾਨਯੋਗ ਇੰਡਸਟਰੀ ਐਂਡ ਕਮਰਸ ਸੈਂਟਰਲ ਸਟੇਟ ਮਿਨਿਸਟਰ ਸ਼੍ਰੀ ਸੋਮਪ੍ਰਕਾਸ਼ ਜੀ ਅਤੇ ਉਹਨਾਂ ਦੇ ਨਾਲ ਲੁਧਿਆਣਾ ਭਾਰਤੀ ਜਨਤਾ ਪਾਰਟੀ ਦੀ ਪੂਰੀ ਟੀਮ ਅੱਜ ਸਾਡੇ ਵਪਾਰੀਆਂ ਦੇ ਨਾਲ ਮੀਟਿੰਗ ਕਰਨ ਵਾਸਤੇ ਆਈ ਸੀ ਜਿਹੜਾ ਕਿ ਸਾਡੇ ਸਾਰੇ ਟੈਕਸਟਾਈਲ ਨਿਟਿੰਗ ਡਾਈਂਗ ਸਪਿੰਨਿੰਗ ਔਰ ਗਾਰਮੈਂਟਸ ਵਾਲਿਆਂ ਨੇ 1 ਮਾਰਚ ਨੂੰ ਚਾਈਨਾ ਤੋਂ ਆ ਰਹੇ ਅੰਡਰ ਬਿਲਿੰਗ ਕੱਪੜੇ ਦੀ ਮਾਰ ਨੂੰ ਝੇਲਦੇ ਹੋਏ ਔਰ ਉਸ ਦੇ ਰੋਸ਼ ਸਰੂਪ ਔਰ ਜੋ ਇਨਕਮ ਟੈਕਸ ਦਾ 43 ਬੀ ਜਿਸ ਦੇ ਵਿੱਚ 45 ਦਿਨਾਂ ਦੇ ਵਿੱਚ ਐਮ ਐਸ ਐਮ ای ਇੰਡਸਟਰੀ ਨੂੰ ਪੇਮੈਂਟ ਦਾ ਭੁਗਤਾਨ ਕਰਨ ਦਾ ਜਿਹੜਾ ਪ੍ਰਬੰਧਨ ਨਵਾਂ ਲੈ ਕੇ ਆਇਆ ਹੈ ਕਿੰਨੇ ਆ ਦੋ ਜਵਲਤ ਮੁੱਦਿਆਂ ਦੇ ਉੱਤੇ ਪਿਛਲੇ 6 ਮਹੀਨਿਆਂ ਤੋਂ ਪਰਟਿਕੁਲਰਲੀ ਚਾਈਨਾ ਦੇ ਕੱਪੜੇ ਦੇ ਉੱਤੇ ਜੋ ਕਿ ਅੰਡਰ ਬਿਲਿੰਗ ਗੈਰ ਕਾਨੂੰਨੀ ਢੰਗ ਦੇ ਨਾਲ ਸਾਡੇ ਦੇਸ਼ ਦੇ ਵਿੱਚ ਆ ਰਹੇ ਜਿਸ ਦੇ ਨਾਲ ਤਮਾਮ ਸਪਿਨਿੰਗ ਨਿਟਿੰਗ ਵੇਵਿੰਗ ਡਾਈਂਗ گارਮੈਂਟਿੰਗ ਯੂਨਿਟਸ ਬੰਦ ਹੋ ਦੀ ਕਗਾਰ ਦੇ ਉੱਪਰ ਆ ਗਏ ਨੇ ਉਸ ਦੇ ਰੋਸ ਸਗ੍ਰੂਪ ਸਾਰੀ ਇੰਡਸਟਰੀ ਨੇ ਜੋ 1 ਮਾਰਚ ਨੂੰ ਰੇਲ ਰੋਕੋ ਅੰਦੋਲਨ ਔਰ ਨੈਸ਼ਨਲ ਹਾਈਵੇਅਸ ਨੂੰ ਜਾਮ ਕਰਨ ਦਾ ਜੋ ਅਸੀਂ ਫੈਸਲਾ ਕੀਤਾ ਹੈਗਾ ਅੱਜ ਉਸ ਦੇ ਸੰਬੰਧ ਦੇ ਵਿੱਚ ਗੱਲਬਾਤ ਕਰਨ ਵਾਸਤੇ ਮੰਤਰੀ ਜੀ ਆਏ ਸੀਗੇ ਉਹਨਾਂ ਨੇ ਸਾਨੂੰ ਆਸ਼ਵਾਸਨ ਤਾਂ ਦਿੱਤਾ ਹੈਗਾ ਔਰ ਸਾਨੂੰ ਤੁਰੰਤ ਪਰਸੋਂ ਹੀ ਸਾਨੂੰ ਦਿੱਲੀ ਬੁਲਾਇਆ ਹੈਗਾ ਤੇ ਪਿਊਸ਼ ਗੋਲਗੀ ਦੇ ਨਾਲ ਬੈਠ ਕੇ ਇਸ مسئلے ਦਾ ਹੱਲ ਕਰਵਾਉਣ ਵਾਸਤੇ ਸਾਡੀ ਜੋ ਮੇਨ ਰੂਪ ਤੇ ਮੰਗ ਹੈਗੀ ਹੈ ਵੀ ਕਿਸੇ ਵੀ ਤਰੀਕੇ ਦੇ ਨਿਟਿਡ ਫੈਬਰਿਕ ਦੇ ਉੱਤੇ ਐਮ ਆਈ ਪੀ ਲਗਾਈ ਜਾਵੇ ਮਿਨੀਮਮ ਇੰਪੋਰਟ ਪ੍ਰਾਈਸ ਪਰੰਤੂ ਅਗਰ ਆ ਅਸੀਂ ਪਰਸੋਂ ਹੁਣ ਦਿੱਲੀ ਜਾਵਾਂਗੇ ਸਾਡਾ ਪੰਜ ਮੈਂਬਰੀ ਡੈਲੀਗੇਸ਼ਨ ਅਗਰ ਗਲਤ ਕਰਕੇ ਅਗਰ ਕੋਈ ਫੈਸਲਾ ਠੋਸ ਨਿਰਨੇ ਇੰਡਸਟਰੀਅਲ ਕਮਰਸ ਮਿਨਿਸਟਰੀ ਸਾਡੀ ਪੂਰੇ ਭਾਰਤ ਦੀ ਟੈਕਸਟਾਈਲ ਇੰਡਸਟਰੀ ਨੂੰ ਬਚਾਉਣ ਦੇ ਵਾਸਤੇ ਜੇ ਨਹੀਂ ਲੈਂਦੀ ਤੇ ਪਹਿਲੀ ਮਾਰਚ ਨੂੰ ਸਾਡਾ ਜਿਹੜਾ ਰੇਲ ਰੋਕੋ ਔਰ ਨੈਸ਼ਨਲ ਹਾਈਵੇਜ਼ ਨੂੰ ਬੰਦ ਕਰਨ ਦਾ ਜਿਹੜਾ ਸਾਡਾ ਪ੍ਰੋਗਰਾਮ ਹੈਗਾ ਉਹ ਉਸੇ ਤਰ੍ਹਾਂ ਪੱਕਾ ਔਰ ਮਜ਼ਬੂਤ ਢੰਗ ਦੇ ਨਾਲ ਰਹੇਗਾ ਔਰ ਜੇ ਸਾਡੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਅਸੀਂ ਸਾਰੀ ਬਾਜ਼ਾਰ ਹੋਲ ਸੇਲਰ ਟਰੇਡਰਸ ਮੈਨੂਫੈਕਚਰਰਸ ਸਾਡ ਅਸੀਂ ਆਪਣੇ ਜਿਹੜੇ ਕਰਮਚਾਰੀ ਹੈਗੇ ਆ ਸਾਡੇ ਜੋ ਮਜ਼ਦੂਰ ਭਰਾ ਹੈਗੇ ਆ ਉਹਨਾਂ ਦੇ ਨਾਲ ਲੱਖਾਂ ਦੀ ਤਦਾਦ ਦੇ ਵਿੱਚ ਅਸੀਂ ਪਹਿਲੀ ਮਾਰਚ ਨੂੰ ਬੰਦ ਕਰਾਂਗੇ